ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਸ਼ੁਰੂਆਤ ਕਰਨ। ਤਾਰੋ ਬਾਈ ਪੱਲਾ ਟਰੈਕਟਰ ਪਰ ਦੇ। ਆਪਾਂ ਬਾਈ ਕਰਾਂਗੇ ਟਰਾਲੀ ਲੋਡ। ਟਰੈਕਟਰਾਂ ਦਾ ਹੋਇਆ ਵਾ ਬੁਰਾ ਹਾਲ, ਧਵਾਵੇਂ ਬਾਈ ਇਹਨਾਂ ਨੂੰ। ਸ਼ਾਮ ਨੂੰ ਲੋਡ ਕਰਕੇ ਧੋ ਦੇਂਗੇ ਟਰਾਲੀ। ਟਰੈਕਟਰ ਦੇਖਿਓ ਕਿਆ ਹਾਲ ਹੋਇਆ ਪਿਆ। ਚਲਾਂ ਬਾਈ ਟਰਾਲੀ ਲੈ ਕੇ ਵਾਢੇ ਮਾ, ਟਰਾਲੀ ਲੋਡ ਕਰੇਂਗੇ ਬੰਦੇ ਆਪਣੇ। ਜਤਿੰਦਰ ਵੀਰ ਗਿਆ ਮਿੱਲ ਨੂੰ। ਪਰਲੇ ਖੇਤ ਮਾ ਵੀ ਬਾਈ ਲੇਬਰ ਲੱਗ ਗਈ ਆਪਣੇ ਮਾ। ਉੱਧਰ ਆਪਾਂ ਨੇ ਜਾਣਾ ਲੱਡੂ ਲੈ ਕੇ ਤੇ ਚਾਹ ਲੈ ਕੇ। ਉੱਧਰ ਆਵਾਂ ਗੇੜਾ ਮਾਰ ਕੇ ਮੈਂ ਹਰਧਿਆਨਾ। ਪਾਣੀ ਪੂਣੀ ਦਾ ਨਿਬੜ ਗਿਆ ਬਾਈ, ਟਰਾਲੀ ਨਿਕਲ ਗਈ ਦੀ ਕੱਲ। ਚੱਲ ਬਾਈ ਕਰੋ ਫਿਰ। ਚਲ ਛੇ ਗੇੜ ਲਾਵਾਂਗੇ ਆਪਾਂ ਉੱਥੇ ਬਾਈ, ਕੁਛ ਲਾਵਾਂਗੇ ਬਰਸੀਨ ਪਾ ਦੋ ਗੇੜ, ਬਾਕੀ ਲਾਵਾਂਗੇ ਆਪਾਂ ਬਾਈ ਆਪਣੇ ਪੜੋਸੀਆਂ ਵਾਲੇ ਘਰ ਪਾ। ਚਲੋ ਬਾਈ ਲੈ ਕੇ ਰੱਬ ਦਾ ਨਾਂ।
भाई यार।
ਆ ਗਏ। ਨਹੀਂ ਇੰਟਾ ਨਹੀਂ ਮਿੱਟੀ ਪਾਓ। ਆ ਗਏ ਬਾਈ ਟਰੈਕਟਰ ਲੈ ਕੇ ਮੋਟਰ ਪਰ।
नहीं यार,
ਉਹ ਤੋਂ ਸਤਨਾਮ ਧਿਆਨ ਨਾਲ ਲੈ ਕੇ ਆ ਰਿਹਾ। ਅੱਗੇ ਕਰ ਬਾਈ। ਉਰੇ ਹੋਏਗੀ ਬਾਈ ਲੋਡ, ਛੇ ਗੇੜ ਲੱਗੇਗੇ ਉਰੇ। ਬਸ ਦੇਖੀ ਇੱਕ ਮਿੰਟ, ਉਹ ਥੋੜਾ ਅੱਗੇ ਹੋਏਗਾ ਮਾੜਾ ਜਿਹਾ, ਇੱਕ ਫੁੱਟ ਅੱਗੇ ਕਰੀ, ਅੱਧਾ ਫੁੱਟ ਅੱਗੇ। ਬਾਈ ਇਹਨਾਂ ਨੇ ਛੇ ਗੇੜ ਲਾਵੇਂਗੇ ਟਰਾਲੀ ਦਾ, ਦੂਈ ਦਾ ਡੱਬਾ ਭਰੇਂਗੇ, ਇੰਨਾ ਆਪਾਂ ਭੋਗ ਮਾ ਜਾ ਆਵਾਂਗੇ।
चलन दो, जान दो, जान दो।
ਬਸ
ओए।
ਲੈ ਬਾਈ ਅੱਠ ਸੌ ਪਚਵੰਜਾ ਵੀ ਆ ਗਿਆ ਆਪਣਾ। ਲੱਗ ਗਿਆ ਸਤਨਾਮ ਮੋੜਨ, ਧੱਕਾ ਕਰ ਰਿਹਾ ਕਣਕ ਮੈਂ ਤਾਰ ਸਿਆ। ਦੇਖ ਬਾਈ ਸਰੀਰ ਬਣੇ ਵੇਗਾ, ਪਤਾ ਤੋਂ ਲਗਾ ਵੀ ਸਰੀਰ ਬਣਿਆ ਵਾ। ਉਰੇ ਕਿੰਨੀ ਜਗ੍ਹਾ ਦੀ ਮੋੜਨੇ ਨੂੰ, ਉਰੇ ਟਰਾਲੀ ਨਹੀਂ ਮੋੜੀ ਆ ਇਹਨੇ। ਹੈਂ ਕਣਕ ਮੈਂ ਬਾੜ ਕੇ ਮੋੜੀ ਐ। ਬਸ ਬਾਈ ਮੈਂ ਛੇ ਸੱਤ ਗੇੜੀ ਸਮਾਂ ਲੱਗ ਜਾਏਗੇ ਪੂਰਾ, ਠੀਕ ਹੈ। ਬਾਕੀ ਉਹ ਡੱਬਾ ਭਰ ਜਾਏਗਾ। ਚਾਹ ਲਿਆਏ ਤੇ ਬਾਈ ਆਪਾਂ ਘਰਾਂ ਦੇ ਲੱਡੂ ਪਵਾ ਲਏ ਸਵਾ ਦੋ ਕਿੱਲੋ।
ਅੱਛਾ।
ਮੰਡੌਲੀ ਵਾਲੇ ਮੁੰਡੇ ਆ ਬਾਈ ਨੇ ਵੀਰ ਭਾਨਗੇ, ਇਹਨਾਂ ਬਹੁਤ ਵਧੀਆ ਕੰਮ ਚਲਾ ਲਿਆ ਬਾਈ, ਵਧੀਆ ਕੁਆਲਿਟੀ ਆ ਮਾਲ ਪਵਾ ਇਹਨਾਂ ਵਾ। ਦੇਖ ਲੈ ਬਾਈ ਇੱਧਰ ਨੂੰ।
ਹਾਂ, ਦੇਖ ਲੈ ਭਾਈ।
ਦੱਸ ਬਾਈ ਆਪਣਾ ਨੰਬਰ।
ਹਾਂ।
ਬੋਲੋ ਜੀ ਫੋਨ ਨੰਬਰ।
ਬੋਲੇ ਬਾਈ।
ਅਠਾਸੀ ਦੋ ਸੌ ਤਿਰਾਸੀ ਤਿਰਾਸੀ ਅੱਠ ਸੌ ਛਿਆਹਠ।
ਬਾਈ ਕੋਈ ਭੋਗ ਕਾ ਕੰਮ ਹੋਇਆ, ਕੋਈ ਖੁਸ਼ੀ ਦਾ ਅਖੰਡ ਪਾਠ ਦਾ ਕੰਮ ਹੋਇਆ, ਕੋਈ ਵਿਆਹ ਹੋਇਆ, ਕੋਈ ਮੰਗਣਾ ਹੋਇਆ ਬਾਈ, ਹਰ ਤਰ੍ਹਾਂ ਦਾ ਪ੍ਰਬੰਧ ਹੈ ਬਾਈਆਂ ਵਾ। ਠੇਕਾ ਵੀ ਕਰ ਲਏ ਆ, ਸਮਾਨ ਪਰ ਵੀ ਬਣਾ ਦੇ ਆ। ਕੁਆਲਿਟੀ ਬਾਈ ਇੱਕ ਨੰਬਰ ਹੈ। ਇਹ ਵੀ ਨਾ ਵਾ ਬਾਈ ਜਿਹੜੇ ਪਹਿਲਾਂ ਲੇਬਰ ਲੂਬਰ ਵਾਲੇ ਬੰਦੇ ਛੱਡੇ ਵੀ ਦੇ ਨੇ ਨਾ ਕਾਊਂਟਰਾਂ ਪਰ, ਉਹ ਬੰਦ ਕਰਦਾ ਕੰਮ। ਹੁਣ ਬਾਈ ਨੇ ਦੋ ਹੀ ਭਾਈ ਆਪ ਸਾਂਭ ਰਹੇ ਆ, ਬਹੁਤ ਵਧੀਆ ਸਮਾਨ ਤਿਆਰ ਕਰ ਰਹੇ ਆ। ਹੁਣ ਆਪਾਂ ਮਨੀਸ਼ ਪਾ ਘੱਟੇ ਜਹਾਂ, ਪਹਿਲਾਂ ਆਪਾਂ ਮਨੀਸ਼ ਕਾ ਹੀ ਗੇੜਾ ਦਾ ਆਪਣਾ। ਵਧੀਆ ਇਹਨਾਂ ਦਾ ਸਮਾਨ ਹੈ। ਓਕੇ ਜੀ, ਪਹੁੰਚ ਗਏ ਬਾਈ ਆਪਾਂ ਆਪਣੇ ਖੇਤ। ਆਪਾਂ ਲੈ ਦੇ ਤਾਰ ਚੱਕ ਗਏ, ਤਾਰ ਪਹੁੰਚਾਣੀ ਹੈ ਬਾਈ ਆਪਾਂ ਨੇ ਕਿਸੇ ਮਿੱਤਰ ਵਾ ਆਪਣੇ ਵਾ, ਉਹਨੇ ਪਾਣੀ ਕੱਢਣਾ। ਸਤਨਾਮ ਵੀਰਾ ਮੇਰਾ। ਹਾਂਜੀ ਵੀਰ ਜੀ।
ਵਧੀਆ ਬਾਈ।
ਠੀਕ ਠਾਕ ਹੈ?
ਹਾਂ।
ਲੱਡੂ ਲੈ ਕੇ ਪਹੁੰਚ ਗਏ ਬਾਈ ਆਪਾਂ। ਇਹਨਾਂ ਨੇ ਬਾਈ ਬਾਡਾ ਲਾ ਲਿਆ ਤਾ ਆਪਣੇ ਤੇ ਚੋਰੀ ਪਰਸੋਂ ਰਾਤ ਨੂੰ। ਕੱਲ ਮਤਲਬ ਸਾਰਾ ਦਿਨ ਟਰਾਲੀ ਲੋਡ ਕਰਨੇ ਮਾ ਲੰਘ ਗਿਆ। ਇਹ ਪਹੁੰਚੇ ਆਪਾਂ ਖੇਤ ਆਪਣੇ। ਧੰਨ ਗੁਰੂ ਨਾਨਕ ਕੀ ਕਿਰਪਾ ਗੱਲ ਬਾਈ, ਆਪਣੇ ਖੇਤ ਮਾ ਵਾਢਾ ਲੱਗ ਗਿਆ। ਗੰਨਾ ਚੰਗਾ ਬਾਈ, ਦੱਸ ਰਹੀ ਹੈ ਲੇਬਰ ਵੀ ਵਧੀਆ ਗੰਨਾ। ਬਾਕੀ ਆਪਾਂ ਇਸ ਨੂੰ ਪੁੱਛਾਂ। ਹਾਂਜੀ।
हाँ जी।
ਕੈਸੇ ਹੈ ਗੰਨਾ ਆਪਣਾ ਇਹ?
बहुत बढ़िया गन्ना है।
ਇੱਕ ਨੰਬਰ।
एक नंबर में।
ਮਿਹਨਤ ਬੋਲ ਰਹੀ ਹੈ ਮੇਰੀ। ਲੋਕ ਤਾਂ ਮੈਨੂੰ ਕਹਾ ਵੀ ਉਹ ਵਿਹਲੜ ਹੈ, ਵੀ ਸਾਰਾ ਦਿਨ ਉਹ ਘੁੰਮੀ ਜਾ, ਕੰਮ ਨਹੀਂ ਕਰਦਾ।
ले।
ਇਹ ਫਸਲ ਕਿਆ ਕਰੀ ਹੈ ਮੇਰੀ?
फ- फसल बहुत अच्छा है।
ਠੀਕ ਹੈ।
ठीक है।
ਅੱਗ ਬਾਲੀ ਵੀ ਹੈ ਬਾਈ ਬੰਦਿਆਂ ਨੇ, ਸੇਕ ਰਹੇ ਆਪਾਂ ਨੰਗੇ ਪੈਰ ਆ ਗਏ, ਠੰਡ ਚੜ ਗਈ ਪੈਰਾਂ ਨੂੰ। ਜੋ ਹੈ ਬਾਈ ਮਾਰਾ ਕੌਤਕੀ ਲੰਬੜਦਾਰ। ਆਪਣੇ ਵੀ ਇਸ ਗੱਲ ਨਵੇਂ ਹੋ ਗਏ ਬਾਈ ਬੰਦੇ ਇਕੱਠੇ ਆਪਣੇ, ਲੱਗ ਗਏ ਚਾਹ ਪੀਣ। ਆ ਜਾਓ ਲੰਬੜਦਾਰ ਜੀ।
ਆਵਾਂਗਾ, ਲੱਡੂ ਖਾ।
ਟੇਕੋ ਜੀ ਮੱਥਾ। ਇਹ ਅੱਗ ਮੈਂ ਟੇਕ ਦਿਓ ਥੋੜਾ ਜਿਹਾ ਲੱਡੂ ਕਾ, ਅੱਧੇ ਲੱਡੂ ਕਾ ਤੋੜ ਕੇ ਅਗਨੀ ਮਾਤਾ ਨੂੰ ਦਿਓ ਬਾਈ ਪ੍ਰਸ਼ਾਦ। ਬਾਡੇ ਦੇ ਬਾਈ ਬਾਅਦ ਮੱਥਾ ਟੇਕ ਰਿਹਾ। ਦੇਖੋ, ਇਹ ਲੰਬੜਦਾਰ ਕੇ ਕੰਮ ਹੈ ਮਾਰੇ ਕੇ। ਜੇ ਪਰਸੋਂ ਆਪ ਜਾ ਕੇ ਲਿਆਂਦਾ, ਜੇ ਇਹਨਾਂ ਦੇ ਪੈਸੇ ਲਾ ਲੈਂਦਾ, ਮੇਰੇ ਤੇ ਪੈਸੇ ਲੈ ਲੈਂਦਾ ਫਿਰ ਆਪਣੇ। ਠੀਕ ਹੈ ਬਾਈ, ਚੱਲਦੇ ਹਾਂ ਆਪਾਂ। ਟਰਾਲੀ ਹੋ ਰਹੀ ਹੈ ਪਰ ਆਪਣੀ ਲੋਡ ਤੇ ਬੰਦਿਆਂ ਦੀ ਚਾਹ ਪਹੁੰਚ ਗਈ। ਸਵੇਰੇ ਪਹੁੰਚ ਗਈ ਤੀ ਚਾਹ ਬਾਈ ਨਾ ਵਾ ਛੇ ਵਜੇ, ਹੁਣ ਦਸ ਵਜੇ ਦੁਬਾਰੇ ਚਾਹ ਪਹੁੰਚ ਗਈ। ਹੁਣ ਆਪਾਂ ਨੇ ਇਹਨਾਂ ਨੂੰ ਚਾਹ ਦੇਣੀ ਹੈ ਤਿੰਨ ਵਜੇ। ਲੈ ਬਾਈ, ਨਿਬੇੜ ਕੇ ਕੰਮਕਾਰ ਆਪਾਂ ਨੇ ਚੱਕ ਲਈ ਗੱਡੀ, ਆਪਾਂ ਚੱਲੇ ਆਂ ਭੋਗ ਮਾ ਘਮਾਣੇ ਪਿੰਡ ਮੰਮੀ ਕੇ ਨਾਨਕਿਆਂ। ਇਕੱਲੇ ਜਣੇ ਨੂੰ ਬਾਈ ਦਿੱਕਤ ਬਹੁਤ ਆਵਾ। ਇੱਧਰ ਆਪਣਾ ਟਰਾਲੀ ਲੋਡ ਹੋ ਰਹੀ ਹੈ, ਉੱਧਰ ਆਪਣੇ ਮਾ ਲੇਬਰ ਲੱਗ ਰਹੀ ਹੈ ਪਰਲੇ ਖੇਤ ਮਾ। ਉੱਧਰ ਹੀ ਮੰਮੀ ਨੂੰ ਲੈ ਕੇ ਭੋਗ ਮਾ ਜਾਣਾ, ਭੋਗ ਮਾ ਨੂੰ ਚੱਲਿਆ। ਪਹਿਲਾਂ ਬਾਈ ਪਰਿਵਾਰ ਨੂੰ ਲੈ ਕੇ, ਮੰਮੀ ਨੂੰ ਲੈ ਕੇ ਨਾਲ, ਜਤਿੰਦਰ ਕੀ ਮੰਮੀ ਨੂੰ ਲੈ ਕੇ, ਧਿਆਨੇ ਕੀ ਮੰਮੀ ਨੂੰ ਲੈ ਕੇ ਭਿੰਦੇ ਕੇ ਜਾ ਕੇ ਆਏ ਬਾਈ। ਪਿੰਡਾਂ ਮਾ ਰੀਤੀ ਰਿਵਾਜ ਹੈ ਬਾਈ, ਜਦ ਕੋਈ ਡੈਥ ਹੋ ਜਾ ਫਿਰ ਬੈਠ ਕੇ ਅਫਸੋਸ ਕਰਕੇ ਆਵਾਂ। ਪਰਸੋਂ ਨੂੰ ਭੋਗ ਹੈ, ਉੱਨੀ ਤਰੀਕ ਆ ਬਾਈ। ਇਹ ਬਾਈ ਮੇਰੀ ਮੰਮੀ ਕੀ ਮਾਮੀ ਮਰ ਗਈ ਤੀ, ਉੱਥੇ ਭੋਗ ਹੈ, ਉੱਥੇ ਚੱਲੇ ਹਾਂ ਆਪਾਂ। ਦੁਪਹਿਰੇ ਦੁਪਹਿਰੇ ਭੋਗ ਮਾ ਜਾ ਕੇ ਫਿਰ ਆਪਾਂ ਕੱਢਾਂਗੇ ਟਰਾਲੀ।
ਆ ਗਏ ਬਾਈ ਆਪਾਂ ਭੋਗ ਮਾ ਤੇ, ਪੌਣੇ ਤਿੰਨ ਹੋ ਗਏ। ਚਾਹ ਦੇਣ ਆਏ ਤੇ ਆਪਾਂ ਇਹਨਾਂ ਬੰਦਿਆਂ ਨੂੰ। ਉਰੇ ਟਰੈਕਟਰ ਖੜਿਆ ਅੱਠ ਸੌ ਬਵੰਜਾ। ਦੇਖ ਲੈ ਬਾਈ, ਲਾਲਚ ਬੁਰੀ ਬਲਾ ਹੋਆ, ਮਤਲਬ ਛੋਟੇ ਡੱਬੇ ਮਾ ਮਾਲ ਨਹੀਂ ਪਾਇਆ ਇਹਨਾਂ ਨੇ ਜਮਾ ਵੀ, ਸਾਰਾ ਮਾਲ ਬੜੀ ਟਰਾਲੀ ਮਾ ਹੀ ਪਾ ਦਿਆ। ਉਰੀ ਸੱਤ ਗੇੜ ਲਾ ਦੇ ਹਰ ਇੱਧਰ ਕੂਣਾ ਕਿੰਨਾ ਵਧਾ ਦਿਆ ਬਾਹਰ, ਇੱਧਰ ਟਰਾਲੀ ਜਮਾ ਨਹੀਂ ਕੱਢੀ। ਦੇਖੋ ਬਾਈ ਕਿੰਨੀ ਟੱਡੀ ਟਰਾਲੀ ਹੈ। ਜਿੰਨਾ ਮਰਜ਼ੀ ਸਮਝਾ ਲੈਣ ਬੰਦੇ ਨੂੰ, ਮਾਰੇ ਨੇ ਨਹੀਂ ਸਮਝਦੇ ਹੈ। ਮਾਮਾ ਜੀ, ਉਧਰ ਟਰਾਲੀ ਕਿੰਨੀ ਬਾਹਰ ਹੈ, ਉਹਨਾਂ ਟਰਾਲੀ ਕਿੰਨੀ ਅੰਦਰ ਹੈ।
आ गया बढ़ावो, सब मालूम है। गाड़ी हम रिक्शा वालों काम नहीं करते हैं।
ਚਾਹ ਪਾਓ ਬਾਈ ਗਲਾਸਾਂ ਨੂੰ, ਮੈਨੂੰ ਚੱਕ ਇੰਨੀ ਦਿਓ, ਮੈਨੂੰ ਪਰਲੇ ਬੰਦਿਆਂ ਦੀ ਚਾਹ ਲੈ ਕੇ ਜਾਣੀ ਹੈ।
कोई ना, ओए चाय ले लो सब लोग, ये चाय लेके दे। लाइन कर।
हाँ भैया।
ਦੇਖ ਲਈ। ਹਾਂ ਭਈਆ, ਕਿਆ ਬੋਲੇਗਾ?
ठीक है।
क्या ਠੀਕ ਹੈ?
ट्राली।
ਯੋ ਦੇਖ, ਉਰੇ ਦੇ ਅੰਦਰ ਜਾ ਰਿਹਾ ਤੇ ਉਹਦੇ ਇੱਧਰਲਾ ਸਾਰਾ ਸਾਈਡ ਬਾਹਰ ਕੱਢ ਦਿਆ। ਲੈ ਬਾਈ, ਆਪਾਂ ਆ ਗਏ ਆਪਣੇ ਸਾਪਰ ਵਾਲੇ ਖੇਤ ਚਾਹ ਲੈ ਕੇ। ਦੋ ਪਾਸੇ ਚਾਹ ਕੀ ਡਿਊਟੀ ਆਪਣੀ ਤਿੰਨ ਟਾਈਮ, ਪਹਿਲਾਂ ਛੇ ਵਜੇ, ਫਿਰ ਦਸ ਵਜੇ, ਫਿਰ ਤਿੰਨ ਵਜੇ। ਉਰੇ ਦੇ ਕੇ ਬਾਈ ਚਾਹ, ਇੰਨਾ ਆਪਣੀ ਟਰਾਲੀ ਨੂੰ ਵੱਜ ਜਾਏਗਾ ਉੱਧਰ ਰੱਸਾ, ਫਿਰ ਆਪਾਂ ਕੱਢਾਂਗੇ ਟਰਾਲੀ ਜਾ ਕੇ। ਪਰਚੀ ਦਾ ਜੁਗਾੜ ਆਪਣਾ ਬਣ ਗਿਆ ਬਾਈ, ਟਰਾਲੀ ਆਪਣੀ ਗੈਲੀ ਗੈਲ ਲੰਘ ਜੇਗੀ ਰਾਤ ਨੂੰ ਇਹ। ਲੈ ਬਾਈ, ਚਾਹ ਕਰੋ ਡੋਲੀ ਵੇਲੀ। ਲੈ ਭਾਈ, ਪਈ ਆ ਲਾਈਨ ਮਾ ਪੁਲੀਆਂ, ਇੱਕ ਸਾਰ ਵਢਾਈ ਐ ਇਹਨਾਂ ਬੰਦਿਆਂ ਦੀ। ਦੇਖੋ ਬਾਈ, ਬਿਹਾਰ ਗਾਹਰ ਯੂਪੀ ਆ, ਕਿੰਨਾ ਫਰਕ ਹੈ। ਉਹ ਪਾਵਾਂ ਗੰਦ ਦਿਖਾਵਾਂ ਮੈਂ ਤੁਹਾਨੂੰ। ਇੱਧਰ ਪਹਿਲਾਂ ਪੂਲੀਆਂ ਵਾਲੀ ਲਾਈਨ ਦੇਖੀ ਆ ਥਾਨੇ, ਇਹ ਵਢਾਈ ਦੇਖੋ ਇਸ ਤਰ੍ਹਾਂ ਬਾਈ, ਪੁਰਾਣੇ ਬਜ਼ੁਰਗ ਕਣਕ ਵੱਢੇ ਕਰੇ ਨੇ ਨਾ, ਇਸ ਤਰ੍ਹਾਂ ਲਾਈਨਾਂ ਮਾ ਵਢਾਈ ਕਰੀ ਵੀ ਆ। ਦੇਖ ਬਾਈ, ਲੱਗ ਰਿਹਾ ਜੀ ਖੇਤ ਮਾ, ਦੇਖੋ ਜੀ, ਐਨ ਲਾਈਨ ਮਾ ਸੈਂਟਰ ਮਾ ਕੰਮ ਕਰਿਆ ਵਾ ਬਾਈ। ਪਰਸੋਂ ਰਾਤ ਨੂੰ ਬਾਈ ਨੇ ਨਾ ਟੱਕ ਲਾਇਆ ਦਾ ਸੌ ਪੁਲੀ ਛਿੱਲੀ ਦੀ, ਅੱਜ ਨੇ ਕਿੱਲੇ ਨੂੰ ਇਹਨੂੰ ਖਾ ਜਾਏਂਗੇ, ਮੇਰੇ ਹਿਸਾਬ ਗੱਲ ਤੋਂ ਖਾ ਜਾਏਂਗੇ, ਛਲਾਈ ਰਹਿ ਜਾਏਗੀ ਮਾੜੀ ਮੋਟੀ। ਇੱਧਰ ਬਾਈ ਉਹ ਕਣਕ ਹੈ ਆਪਣੀ ਸਾਢੇ ਚਾਰ ਕਿੱਲੇ, ਇਹਨੂੰ ਵੀ ਥੋੜੀ ਰਾਹਤ ਮਿਲੇਗੀ, ਨੇੜੇ ਨੇੜੇ ਗਿੱਲਾ ਰਹੇ ਤਾਂ ਹਵਾ ਲੱਗਦੀ ਹੋਊਗੀ। ਕਿਰਪਾ ਰੱਖੇ ਮਹਾਰਾਜ। ਬਹੁਤ ਵਧੀਆ ਬਾਈ ਕੰਮ ਹੈ ਇਹਨਾਂ ਬੰਦਿਆਂ ਦਾ, ਮੈਨੂੰ ਬੜੇ ਪਸੰਦ ਹੈ ਨੇ ਬੰਦਿਆਂ ਦਾ ਕੰਮ। ਸਾਫ ਸਫਾਈ, ਖੇਤ ਕੀ ਸਫਾਈ ਦੇਖੋ ਬਾਈ, ਹੈ ਕਿਤੇ ਗੰਦ ਕਾ ਦਾਣਾ? ਜੇ ਮੈਂ ਤੁਹਾਨੂੰ ਇਹਨਾਂ ਦੀ ਮੋਟਰ ਦਿਖਾਵਾਂ, ਰੋਟੀ ਵਾਲਾ ਚੁੱਲ੍ਹਾ ਦਿਖਾਵਾਂ, ਦੇਖਿਓ ਕਿੰਨਾ ਸਾਫ ਸੁਥਰਾ।
ਕਿੱਲੇ ਕਦੋਂ ਖਾ ਜਾਏਂਗੇ ਅੱਜ? ਉਹਦੇ ਗਿਆਨੀ ਨੇ ਪਰਨਾ ਧਾਰ ਦੇ ਅੱਜ। ਖਾ ਜਾਏਗਾ ਕਿੱਲੇ ਨੂੰ? ਕਿੰਨੇ ਵਜੇ ਤੱਕ ਖਾ ਜਾਏਗਾ? ਸੱਤ ਵਜੇ ਤੱਕ ਖਾ ਜਾਏਗਾ ਬਾਈ ਨੇ, ਦਸ ਵਜੇ ਤੱਕ ਲਗੇ ਰਹਾ ਰਾਤ ਨੂੰ ਜੇ ਹਵਾ ਚਲੀ ਜਾਏ, ਧੁੰਦ ਧੰਦ ਨਾ ਪਵੇ।
फिर तो बस।
ਮਤਲਬ ਅੱਧਾ ਕੁ ਵਿੱਘਾ ਵਾਹਣ ਇਹਨਾਂ ਨੇ ਪਹਿਲਾਂ ਵੱਢਿਆ ਵਾ ਤਾਂ ਪਰਸੋਂ ਆ, ਬਾਕੀ ਅੱਜ ਲੱਗ ਰਹੇ ਨੇ ਸਵੇਰ ਕੇ। ਕਰੋ ਵੀ ਡੋਲੀ ਬੇਲੀ ਕਰੋ, ਚਲਾਂ ਮੈਂ। ਲੈ ਬਾਈ ਲਿਆਏ ਅੱਠ ਸੌ ਪਚਵੰਜਾ, ਚਾਹ ਦੇ ਕੇ ਆ ਗਏ ਦੇ। ਮੀਨੂ कैसे हो?
हम्म, बढ़िया।
ਗੁੱਸਾ ਹੈ, ਗੁੱਸੇ ਹੋ? ਪਾਓ ਬਈ ਟੋਚਨ, ਕੱਢਾਂ ਬਾਈ ਨੂੰ ਬਾਹਰ, ਉੱਥੇ ਖੜਾਵੇਂ ਬਰਸੀਨ ਪਾ ਖੜਾਏਂਗੇ। ਗੁੱਡੂ ਕਸੀ ਲਿਆ ਵਹਾਂ ਪੇ, ਮਿੱਟੀ ਮੁੱਟੀ ਡਾਲ ਲੈ ਜੇ ਉੱਚਾ ਨਹੀਂ ਮੈਂ ਚਲਾਂ ਬਾਈ। ਸੱਤ ਗੇੜ ਪਾਏ ਆ ਬੰਦਿਆਂ ਨੇ ਉਰੇ, ਰਸਤਾ ਵੀ ਕੱਚਾ ਬਹੁਤ ਹੈ, ਟੋਚਨ ਲਾ ਲਿਆ ਪਹਿਲਾਂ ਹੀ। ਲੈ ਬਾਈ ਬੈਠ ਗਈ ਟਰਾਲੀ, ਉਰੇ ਤੇ ਬੈਠਣ ਲੱਗੀ ਹੌਲਾ ਹੌਲਾ। ਪਿੱਛੇ ਬੈਠੀ ਨਹੀਂ ਜਿੱਥੇ ਤੇ ਨਵਾਂ ਗੇੜਾ ਤਾਂ ਪਹਿਲਾਂ ਇੱਥੇ ਪੱਤੀ ਪਈ ਉਰੇ ਤੇ ਭਰ ਕੇ ਕੱਢੇ ਆ ਛੇ ਗੇੜ ਉਦਣ ਟਰਾਲੀ ਲੰਘ ਗਈ। ਅੱਜ ਪਤਾ ਨਹੀਂ ਕਿਆ ਬਣਿਆ ਬਾਈ, ਉਰੇ ਤੇ ਬੈਠਦੀ ਬੈਠਦੀ ਉਰੇ ਆ ਕੇ ਰੁਕ ਗਈ। ਕਰ ਰਹੇ ਆ ਬਾਈ ਸਫਾਈ ਮੁਰੇ ਦੇ, ਬਾਲੇ ਬੁੱਲੇ ਮੰਗਾ ਲਏ ਘਰਾਂ ਦੇ, ਬਾਲੇ ਲਾਵਾਂਗੇ ਬਾਈ, ਐਨ ਫੁੱਲ ਤਿਆਰੀ ਕਰਾਂਗੇ ਵੀ ਚਾਹੇ ਘੰਟਾ ਲਗੇ, ਡੇਢ ਲਗੇ, ਦੋ ਲਗੇ, ਇਹਨੂੰ ਐਨ ਤਿਆਰ ਕਰਕੇ ਫੁੱਲ ਫਿਰ ਬਾਲੇ ਲਾਵਾਂਗੇ ਮੁਰੇ, ਬਾਲੇ ਲਾ ਕੇ ਤੋਰਾਂਗੇ ਬਾਈ।
आजा जो फोटो हुन सीएम तक। हल्के हल्के जा मिट्टी निकालो, एक नहीं तो जो कच्चा लगाई।
ਤੇ ਮਾਰਾ ਬੰਦਾ ਹੀ ਮਿਲ ਮਾ ਗਿਆ ਵਾ, ਬੰਦੇ ਵੀ ਘੱਟ ਹੈ ਹਮੇ।
ਲੈ ਬਈ।
ਧਿਆਨੇ ਨੂੰ ਕਰਿਆ ਫੋਨ, ਇੱਕ ਟਰੈਕਟਰ ਲੈਣ ਸਤਨਾਮ ਗਿਆ।
ਅੱਗੇ ਕਿੱਦਾਂ ਫੋਨ ਬੋਲੇ ਐਡੀਟਰ ਹੁੰਦਾ।
ਲੈ ਬਾਈ ਲੱਗ ਗਏ ਸੱਤ ਬਾਲੇ,
अब ले।
ਠੀਕ ਹੈ। ਅੱਗੇ ਫੇਰ ਬਾਈ ਇਤਰੀ ਲਾਵਾਂਗੇ ਜੋੜ ਬਣਾ ਕੇ ਬਾਲਿਆਂ ਦਾ। ਟਰੈਕਟਰ ਅੱਠ ਸੌ ਪਚਵੰਜਾ ਹੋ ਗਏ ਮੂਹਰੇ ਦੋ, ਧਿਆਨੇ ਵਾਲਾ ਹੋ ਗਿਆ ਇੱਕ ਦੋ, ਆਪਣੇ ਵਾਲਾ ਹੋ ਗਿਆ ਹਾਲੈਂਡ ਹੋ ਗਿਆ, ਪਿੱਛੇ ਹੋ ਗਿਆ ਪੰਤਾਲੀ ਗਿਆਰਾਂ ਜਤਿੰਦਰ ਵਾਲਾ। ਪੱਤੀ ਦਾ ਭਾਰ ਬੰਨ ਲਿਆ ਥੱਲੇ ਪਿਆ। ਪਾ ਰਹੇ ਆ ਬੰਦੇ ਆਪਣੇ ਟੋਚਨਾ ਬਾਈ। ਬਾਲੇ ਥੋੜ੍ਹੇ ਜਿਹੇ ਉੱਚੇ ਲਗਾ, ਮੈਂ ਰੇਹ ਤਰਵਾਣ ਚਲੇ ਗਿਆ ਤਾਂ ਘਰਾਂ ਰੇਹ ਆ ਗਿਆ ਤਾਂ ਥੋੜ੍ਹੇ ਜਿਹੇ ਬਾਲੇ ਉੱਚੇ ਲਾ ਤੇ ਬੰਦਿਆਂ ਨੇ।
ਲੈ ਬਾਈ, ਲਾ ਦਿਆ ਡੱਬਾ ਆਪਾਂ ਨੇ ਉਰੇ। ਟਰਾਲੀ ਕੱਢੇ ਆਪਾਂ ਉੱਥੇ ਪੜੋਸੀਆਂ ਦੇ ਗੇਟ ਪਾ ਆਪਣੇ ਪਾ ਬਾਈ। ਲੀਕ ਬਣਾ ਲਈ ਉਰੇ ਨੂੰ, ਠੀਕ ਹੈ, ਲੀਕ ਬਣ ਗਈ। ਨੇ ਕਰਾਂਗੇ ਬਾਈ, ਉਰੇ ਰਹਿ ਗਈ ਆਪਣੀ ਤਿੰਨ ਸੌ ਪੁਲੀ।
जाओ, साइकिल ले लो, होटल पक्का समोसा ले आओ, जाओ एक बार।
ਮੈਂ ਲਿਆਵਾਂ ਜਾ ਕਰ, ਮੈਂ ਲਿਆਵਾਂ। ਨੇ ਕਰਾਂਗੇ ਬਈ ਉਰੇ ਦੋ ਡੱਬੇ ਲੋਡ, ਤਿੰਨ ਸੌ ਪੁਲੀ ਹੈ, ਡੇਢ ਡੇਢ ਸੌ ਪੁਲੀ ਪਾ ਲੈਂਗੇ। ਪਹਿਲਾਂ ਆਪਣਾ ਮਨ ਤਾਂ ਬਰਸੀਨ ਪਾ ਖੜਾਣੀ ਆ ਟਰਾਲੀ ਤੇ ਮੰਨਿਆ ਨਹੀਂ ਕਰਿਆ ਵੀ ਉੱਥੇ ਹੀ ਪੱਕੇ ਮੈਂ ਖੜਾਓ ਵੀ ਪਹਿਲਾਂ ਮਸੋਂ ਨਿਕਲੀ ਹੈ। ਪਲਟਣੇ ਦੇ ਬਚ ਗਈ ਬਈ ਟਰਾਲੀ ਆਪਣੀ। ਉਰੇ ਦਬੀ ਵੀ ਦੀ, ਮਤਲਬ ਇੱਕ ਟਾਇਰ ਇੱਧਰ ਲਾ ਦਾ, ਇੱਕ ਇੱਧਰ ਲਾ ਦਾ। ਉਰੇ ਦਬ ਗਈ ਦੀ। ਉਰੇ ਲਾਏ ਦੇ ਆਪਾਂ ਨੇ ਬਈ ਬਾਲੇ, ਮਤਲਬ ਉਰੇ ਤੇ ਗਈ ਹੈ ਫਿਰ ਦਬਦੀ ਦਬਦੀ ਸਾਈਡ ਮਾ ਨੂੰ, ਇਹ ਸਾਈਡ ਸਾਰੀ ਦਬਦੀ ਗਈ ਹੈ। ਉਰੇ ਆ ਕੇ ਮਤਲਬ ਪੱਕੇ ਪਰ ਚੜ ਗਈ ਟਰਾਲੀ, ਨਿਕਲ ਗਈ ਬਾਈ। ਫਿਰ ਬੰਦੇ ਕਰਾਣੇ ਬਾਈ ਇੰਨਾ ਆਪਣਾ ਡੱਬੇ ਲੋਡ, ਆਪਾਂ ਲਿਆਵਾਂ ਇਹਨਾਂ ਵਾਸਤੇ ਸਮੋਸੇ। ਜੇ ਬਈ ਟਰਾਲੀ ਨਾ ਨਿਕਲਦੀ ਫਿਰ ਵੀ ਤਾਂ ਪੰਜ ਚਾਰ ਹਜ਼ਾਰ ਲੱਗਦਾ, ਬਾਈਆਂ ਨੂੰ ਸਮੋਸੇ ਖਿਲਾ ਦਿੰਦੇ ਲੇਬਰ ਵਾਲਿਆਂ ਨੂੰ। ਭਰ ਗਿਆ ਬਾਈ ਆਪਣਾ ਡੱਬਾ ਜੋ। ਉਧਰ ਆਪਾਂ ਨੇ ਲਾ ਲਿਆ ਪੰਤਾਲੀ ਗਿਆਰਾਂ, ਸਤਨਾਮ ਵਾਲੀ ਟਰਾਲੀ ਲਿਆਏ ਆਪਾਂ। ਇੰਨਾ ਬਾਈ ਚਾਰ ਬੰਦੇ ਨੂੰ ਲੋਡ ਕਰਕੇ ਆਵਾਂਗੇ, ਇੰਨਾ ਆਪਣੇ ਬੰਦੇ ਨੇ ਉਰੇ ਲੋਡ ਕਰ ਦੇਂਗੇ। ਸੌ ਸੌ ਪੁਲੀ ਆਪਾਂ ਤਿੰਨ ਗੇੜਿਆਂ ਮਾ ਪਾ ਲੈਂਗੇ, ਸੌ ਸੌ ਪੁਲੀ ਪੈ ਜਾਏਗੀ ਤਿੰਨ ਗੇੜਿਆਂ ਮਾ। ਕੱਪੜਾ ਖੋਲ ਦੇ ਇੱਕ, ਟਰਾਲੀ ਆ ਪੜ ਜਾਣਾ ਨਹੀਂ। ਕੱਪੜਾ ਖੋਲ ਕੇ ਸਤਨਾਮ ਨੂੰ ਦੇ ਦੇ। ਆ ਗਿਆ ਬਾਈ ਬੰਦਾ ਆਪਣਾ, ਟਰੈਕਟਰ ਲੈ ਗਿਆ ਸਤਨਾਮ। ਟਰਾਲੀ ਖੜਾ ਗਿਆ ਤਾਂ ਮੈਂ ਉਰੇ ਟਰੈਕਟਰ ਕੱਢ ਲੈ ਕੇ ਤੇ ਬਾਈ ਹਾਲੈਂਡ। ਪਰਚੀ ਆਪਣੇ ਕੋਲ ਹੈਗੀ ਨਹੀਂ, ਪਰਚੀ ਕੱਲ ਗਈ ਆਪਣੇ ਅਠਾਰਾਂ ਤਰੀਕ ਕੀ। ਆਪਾਂ ਨੇ ਚੱਕ ਲਈ ਗੱਡੀ ਬਾਈ। ਦੂਈ ਲੇਬਰ ਨੂੰ ਰਾਸ਼ਨ ਲਿਆਵਾਂ ਦਵਾ ਕੇ, ਆਟਾ, ਚੌਲ, ਨੂਨ, ਤੇਲ, ਹੋਰ ਸਾਰਾ ਸਮਾਨ
भाई राम ओ भाई साइड में हो।
ਕਰਾ ਬਾਈ। ਪੰਤਾਲੀ ਗਿਆਰਾਂ ਲੱਦ ਰਿਹਾ ਬਾਈ ਆਪਣਾ, ਜੋ ਅੱਠ ਸੌ ਪਚਵੰਜਾ ਲੱਗ ਗਿਆ। ਬਿਠਾ ਲਿਆ ਇਹਦੇ ਬਾਈ ਲੰਬੜਦਾਰ ਨੂੰ, ਰਾਸ਼ਨ ਕਰ ਲਿਆ ਲੋਡ, ਆਲੂ, ਸਰ੍ਹੋਂ ਦਾ ਤੇਲ, ਬਾਕੀ ਦਾਲਾਂ ਦੂਲਾਂ ਬਾਈ, ਹੋਰ ਸਬਜ਼ੀਆਂ, ਨੂਣ, ਤੇਲ, ਮਿਰਚ ਮਸਾਲਾ। ਚੌਲ ਲਿਆਏ ਦੇ ਬਾਈ ਪੱਕੇ ਆਪਾਂ ਮੰਡੌਲੀ ਦੇ। ਇਹ ਆਟਾ ਰਹਿ ਗਿਆ ਲੰਬੜਦਾਰ ਦਾ ਇੱਕ, ਆਟਾ ਚੱਕਣਾ ਚੱਕੀ ਮੈਂ ਤੇ। ਹਾਂਜੀ, ਨੱਚ ਰਿਆ ਇਹ ਬੰਦੇ ਨੂੰ ਬਹੁਤ ਚਾਅ ਹੈ। ਸਮੋਸੇ ਲਿਆਏ ਦੇ ਬਾਈ ਲੇਬਰ ਵਾਸਤੇ, ਆਪਾਂ ਵੀ ਛਕ ਰਹੇ ਆ। ਸਾਰੀ ਲੇਬਰ ਵਾਸਤੇ ਸਮੋਸੇ ਲਿਆਏ ਦੇ। ਠੀਕ ਹੈ ਜੀ। ਛਕ ਰਹੇ ਆ ਬੰਦੇ ਆਪਣੇ। ਆਪਾਂ ਆਵਾਂ ਬਾਈ ਲੰਬੜਦਾਰ ਨੂੰ ਛੱਡ ਗਏ, ਧਿਆਨ ਨਾਲ ਕੱਢ ਰਿਹਾ ਟਰਾਲੀ ਪੰਤਾਲੀ ਗਿਆਰਾਂ ਗੱਲ। ਫਿਰ ਆ ਕੇ ਟਰੈਕਟਰ ਧੋਏਂਗੇ ਹਾਲੈਂਡ। ਆਟਾ ਦਵਾ ਕੇ ਚੱਕੀ ਮਧਿਆਵਾਂ ਬਾਈ ਛੱਡ ਕੇ ਬੰਦੇ ਨੂੰ। ਲੈ ਬਾਈ ਰਾਸ਼ਨ ਦੇ ਕੇ ਆ ਗਏ ਤੇ ਇਹਨੇ ਚੰਦ ਚੜ੍ਹ ਲਿਆ, ਟਰਾਲੀ ਪਲਟ ਗਈ। ਸੱਤਰਾਂ ਵਾਲੀ ਲੱਦੀ ਸੀ, ਪਲਟ ਗਈ ਟਰਾਲੀ ਬਾਈ। ਇਹ ਫੇਰ ਆਪਣੇ ਵਾਲੀ ਲਾਈ ਆ ਉਰੇ, ਇਸ ਮਾ ਲੱਗੀਆਂ ਲੋਡ ਕਰਨ। ਹੋਰ ਮੀਨੂ, ਕਿਹੜਾ ਸਾਲ ਚੜਿਆ ਐਤਕੀ ਆਪਣੇ ਭਰਾ?
ठीक भैया। पता नहीं, जाने क्या रब करना चाहता है।
ਬਾਈ ਮਾਰੇ ਪਿੰਡ ਕੇ ਬੰਦੇ ਕੀ ਨਜ਼ਰ ਲੱਗੀ ਵੀ ਇੱਕ ਕੀ ਐਂ ਜਲਾ ਨਜ਼ਰ ਲੈ ਬੈਠੀ। ਇਹ ਪਈ ਹੈ ਬਾਈ ਮੁੱਦੀ। ਧਿਆਨ ਨਾਲ ਚੜਾ ਰਿਹਾ ਦਾ ਮਤਲਬ ਮੈਂ ਚੜਾਈ ਦੀ ਜਿਹੜੀ ਪਹਿਲੀ ਚੜਾਈ ਦੀ ਉਹ ਪਿੱਛੇ ਤੇ ਧਿਆਨ ਦੇ ਧੀਸਲ ਧੀਸਲ ਕੇ ਅੱਗਾ ਆ ਗਈ, ਪਲਟ ਲਈ ਬਾਈ। ਖੜਿਆ ਪੰਤਾਲੀ ਗਿਆਰਾਂ ਟਾਇਰ ਚੱਕਿਆ ਵਾ। ਰਾਸ਼ਨ ਰੂਸ਼ਨ ਛੱਡਿਆ ਏ ਬਾਈ ਬੰਦਿਆਂ ਵਾ। ਟਰਾਲੀ ਤਾਂ ਨਹੀਂ ਜਾਂਦੀ ਹੁਣ, ਟਰਾਲੀ ਜਾਏਗੀ ਸਵੇਰੇ ਮਿਲਣ ਨੂੰ। ਪਾਵਾਂ ਬਾਈ ਜਿਹੜਾ ਮਾਲ ਰਹਿ ਰਿਹਾ। ਸਮੋਸਾ ਖਾ ਲਿਆ ਸਾਰੇ ਬੰਦਿਆਂ ਨੇ, ਸਾਰਿਆਂ ਨੂੰ ਮਿਲ ਗਿਆ। ਲੈ ਬਾਈ ਲਿਆਏ ਆਪਾਂ ਹਾਲੈਂਡ ਅੰਦਰ ਆਪਣਾ। ਟਰਾਲੀ ਹੋ ਗਈ ਲੋਡ, ਡੀਜ਼ਲ ਟੈਂਕ ਭਰਾਂ ਇਸਕਾ। ਟਾਈਮ ਬਹੁਤ ਹੋ ਗਿਆ ਬਾਈ, ਨੌ ਵੱਜ ਗਏ। ਟਰਾਲੀ ਪਲਟ ਗਈ ਦੀ ਫਿਰ ਉਹ ਦੂਈ ਮੈਂ ਲੱਦੀ ਹੈ ਸੱਤਰ ਪੂਲੀਆਂ ਦੀ। ਚੱਲ ਉਸ ਮਾ ਬਚਾਅ ਹੋ ਗਿਆ, ਹਿਸਾਬ ਹੋ ਗਿਆ ਮਾਲ ਤਾਂ। ਉਹ ਖੜੀ ਪੂਲੀਆਂ ਲੱਦੀ ਵੀ ਦੀ ਬਿੱਟ ਲੱਗਿਆ ਵਾ ਉਹਦਾ। ਉਸ ਮਾਰੇ ਟਰਾਲੀ ਦਾ ਹਿੱਸਾ ਛੋਟਾ ਹੋਕਾ ਸ਼ੁਰੂ ਤੇ ਪਲਟਾ ਹੋਇਆ ਉਹ। ਕਈ ਵਾਰੀ ਪਲਟ ਲਈ, ਵੀਹ ਵਾਰੀ ਪਲਟ ਲਈ ਹੋਣੀ ਜਦ ਕੀ ਲਈਏ।